ਨੌਵੇਂ ਗੁਰੂ ਗੁਰੂ ਤੇਗ ਬਹਾਦਰ ਜੀ ਦੀ 350ਵੀਂ ਸ਼ਹੀਦਾਂ ਸ਼ਤਾਬਦੀ ਤੇ ਜੋ ਨਗਰ ਕੀਰਤਨ ਸਾਹਿਬ ਪੂਰੇ ਪੰਜਾਬ ਵਿੱਚ ਦੀ ਹੁੰਦੇ ਹੋਏ ਅੱਜ ਫਰੀਦਕੋਟ ਵਿਖੇ ਪਹੁੰਚ ਰਹੇ ਆ, ਉਹਨਾਂ ਦੇ welcome ਲਈ, ਉਹਨਾਂ ਨੂੰ ਸਿਰ ਝੁਕਾਉਣ ਲਈ ਅਸੀਂ ਇੱਥੇ ਮਾਈ ਗੋੜੀ ਸਾਹਿਬ ਦੀ ਸੰਗਤ ਇੱਥੇ ਸਾਰੇ ਇਕੱਠੀ ਹੋਈ ਆ, ਉਹਨਾਂ ਦਾ welcome ਕਰਾਂਗੇ ਫੁੱਲਾਂ ਦੀ ਸੇਜ ਨਾਲ। ਸੋ ਬਾਬਾ ਜੀ ਦੀ ਸ਼ਹੀਦੀ ਜੋ ਸਾਨੂੰ ਸਿੱਖਿਆ ਦਿੰਦੀ ਆ ਦੀ ਉਹਨਾਂ ਨੇ ਜ਼ੁਲਮ ਦੇ ਅਗੇਂਸਟ ਜਾ ਕੇ, ਜ਼ੁਲਮ ਕਰਨ ਵਾਲਿਆਂ ਦੇ ਖਿਲਾਫ ਜਾ ਕੇ ਉਹਨਾਂ ਨੇ ਆਪਦੀ ਸ਼ਹਾਦਤ ਦੇ ਕੇ ਇਸ ਦੇਸ਼ ਦੀ, ਇਸ ਪੰਜਾਬ ਦੀ, ਇਸ ਸਮੂਹ ਭਾਈਚਾਰੇ ਦੀ, ਹਿੰਦੂ, ਸਿੱਖ, ਈਸਾਈ ਸਭ ਦੀ ਇਨਸਾਨੀਅਤ ਦੀ ਆਵਾਜ਼ ਨੂੰ ਜੋ ਬੁਲੰਦ ਕੀਤਾ ਸੀ ਉਹਨਾਂ ਨੇ ਆਪਦਾ ਸੀਸ ਦੇ ਕੇ, ਉਹਦੀ ਯਾਦ ਦੇ ਵਿੱਚ ਇਹ ਨਗਰ ਕੀਰਤਨ ਅੱਜ ਪਹੁੰਚ ਰਹੇ ਨੇ। ਸੋ ਸਾਰੀ ਸੰਗਤ ਬਹੁਤ ਹੁੰਮ ਹੁਮਾ ਕੇ ਪਹੁੰਚੀ ਆ। ਸਾਰਿਆਂ ਦਾ ਮੈਂ ਮਾਈ ਗੋੜੀ ਸਾਹਿਬ ਦੇ ਮੇਰੀ ਰਿਹਾਇਸ਼ ਹੋਣ ਕਰਕੇ ਮੈਂ ਸਾਰਿਆਂ ਦਾ ਜੀ ਆਇਆਂ ਆਖਦਾ ਅਤੇ ਪਰਮਾਤਮਾ ਅੱਗੇ ਮਿਹਰ ਕਰਦਾ ਕਿ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ, ਆਪਦਾ ਆਸ਼ੀਰਵਾਦ ਰੱਖਣ।
ਭਾਗਾਂ ਵਾਲੇ ਆ ਜੀ ਜਿਨ੍ਹਾਂ ਨੇ ਇਸ ਇਤਿਹਾਸਕ ਨਗਰ ਕੀਰਤਨ ਦੇ ਦਰਸ਼ਨ ਕਰਨ ਦਾ ਸਾਨੂੰ ਮੌਕਾ ਮਿਲਿਆ। 350 ਸਾਲਾ ਸ਼ਤਾਬਦੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਦੀ, 350 ਸਾਲਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਗੁਰਿਆਈ ਦੀ, ਇਹ ਨਗਰ ਕੀਰਤਨ ਜਿਹੜਾ ਅਸਾਮ ਤੋਂ ਚੱਲ ਕੇ ਹਿੰਦੁਸਤਾਨ ਦੇ ਵੱਖ-ਵੱਖ ਹਿੱਸਿਆਂ 'ਚੋਂ ਹੁੰਦਾ ਹੋਇਆ, ਦੱਖਣ ਭਾਰਤ ਸਾਰਾ ਕਰਕੇ ਬਾਕੀ ਸੂਬਿਆਂ ਵਿੱਚ ਦੀ ਹੁੰਦਾ ਹੋਇਆ ਪੰਜਾਬ 'ਚ ਦਾਖਲ ਹੋਇਆ ਤੇ ਅੱਜ ਸਾਡੀ ਇਸ ਬਾਬਾ ਫਰੀਦ ਦੀ ਪਵਿੱਤਰ ਧਰਤੀ ਤੇ ਪਹੁੰਚ ਰਿਹਾ। ਬੜੀ ਵੱਡੀ ਗਿਣਤੀ 'ਚ ਸੰਗਤ ਸਤਿਕਾਰ ਦੇਣ ਵਾਸਤੇ, ਅਸ਼ੀਰਵਾਦ ਪ੍ਰਾਪਤ ਕਰਨ ਵਾਸਤੇ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ ਇਕੱਤਰ ਹੋਈ ਹੈ। ਬੜਾ ਵੱਡਾ ਸਵਾਗਤ ਹੋ ਰਿਹਾ। ਮੈਂ ਤਾਂ ਕਹਿੰਦਾ ਅਸੀਂ ਵਡਭਾਗੇ ਹਾਂ ਜਿਹੜੇ ਇਹ ਲਾਮਿਸਾਲ ਜਿਹੜੀ ਕੁਰਬਾਨੀ, ਜਿਹੜੀ ਸ਼ਹੀਦੀ ਗੁਰੂ ਤੇਗ ਬਹਾਦਰ ਸਾਹਿਬ ਹਿੰਦ ਦੀ ਚਾਦਰ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ, ਦੁਨੀਆ ਦੇ ਇਤਿਹਾਸ 'ਚ ਇੱਕੋ ਤੁਹਾਨੂੰ ਉਦਾਹਰਣ ਮਿਲੂਗੀ ਜਿੱਥੇ ਕਿਸੇ ਇਨਸਾਨ ਨੇ, ਕਿਸੇ ਗੁਰੂ ਨੇ, ਕਿਸੇ ਵੀ ਮਹਾਂਪੁਰਖ ਨੇ ਕਿਸੇ ਹੋਰ ਧਰਮ ਨੂੰ ਬਚਾਉਣ ਵਾਸਤੇ ਆਪਦੀ ਕੁਰਬਾਨੀ ਦਿੱਤੀ ਹੋਵੇ। ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਸਾਹਿਬ, ਜੇ ਉਸ ਵੇਲੇ ਇਹ ਕੁਰਬਾਨੀ ਨਾ ਹੁੰਦੀ ਤਾਂ ਸ਼ਾਇਦ ਅੱਜ ਹਿੰਦੁਸਤਾਨ ਦਾ ਨਕਸ਼ਾ ਕੁਝ ਹੋਰ ਹੁੰਦਾ। ਸੋ ਉਸ ਨਗਰ ਕੀਰਤਨ ਜਿਹੜਾ ਆ ਰਿਹਾ ਉਹਦਾ ਸਵਾਗਤ ਕਰਾਂਗੇ ਜੀ, ਆਸ਼ੀਰਵਾਦ ਪ੍ਰਾਪਤ ਕਰਾਂਗੇ ਗੁਰੂ ਦਾ ਤੇ ਆਪਦਾ ਸਤਿਕਾਰ ਭੇਂਟ ਕਰਾਂਗੇ।
ਪਰਮਾਤਮਾ ਦੀ ਕਿਰਪਾ ਨਾਲ ਬਾਬਾ ਫਰੀਦ ਦੀ ਪਵਿੱਤਰ ਨਗਰੀ ਦੇ ਵਿੱਚ 300 350 ਸਾਲਾ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਵਾਸਤੇ ਅੱਜ ਨਗਰ ਕੀਰਤਨ ਆਇਆ। ਪਰਮਾਤਮਾ ਸਾਰੇ ਫਰੀਦਕੋਟ ਵਾਸੀਆਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਪਰਮਾਤਮਾ ਇਹਨੂੰ ਖੁਸ਼ ਰੱਖੇ, ਤੰਦਰੁਸਤੀਆਂ ਭਰਾ ਜੀਵਨ ਦੇਵੇ, ਆਪਾਂ ਵੱਧ ਤੋਂ ਵੱਧ ਸਿੱਖੀ ਧਰਮ ਨਾਲ ਜੁੜ ਸਕੀਏ।
ਸਾਡੀ ਚੰਗੀ ਸਾਡੇ ਜਿਹੜਾ ਫਰੀਦਕੋਟ ਵਾਸੀਆਂ ਦੇ ਵਾਸਤੇ ਬਹੁਤ ਹੀ ਸ਼ੁੱਧ ਤੇ ਵਧੀਆ ਦਿਨ ਹੈ, ਜਿਨ੍ਹਾਂ ਵਾਸਤੇ ਅੱਜ ਨਗਰ ਕੀਰਤਨ ਇੱਥੇ ਆਇਆ ਤੇ ਸਾਨੂੰ ਦਰਸ਼ਨ ਕਰਨ ਦੇ ਮੌਕਾ ਮਿਲਿਆ, ਜੋ ਕਿ ਮੈਨੂੰ ਪਤਾ ਲੱਗਿਆ ਵੀ ਅਸਾਮ ਤੋਂ ਚੱਲਿਆ, 22 ਸਟੇਟਾਂ ਤੋਂ ਹੁੰਦਾ ਹੋਇਆ ਅੱਜ ਫਰੀਦਕੋਟ ਆਏ ਹੈ। ਅਸੀਂ ਬੜੇ ਕਰਮਾਂ ਵਾਲੇ ਹੈ ਜਿਨ੍ਹਾਂ ਨੇ ਮਾਲਕ ਦੇ ਅੱਜ ਦਰਸ਼ਨ ਕੀਤੇ ਆ ਤੇ ਪ੍ਰਮਾਤਮਾ ਨੇ ਕਰਾਏ ਹੈ। ਮਾਲਕ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ੇ, ਇਹੋ ਹੀ ਦੁਆ ਤੇ ਇਹੋ ਹੀ ਬੇਨਤੀ ਹੈ।